ਕਿੰਨਾ ਕੁ ਨੁਕਸਾਨ ਹੋਇਆ ਜ਼ਮੀਨਾਂ ਦਾ? ਦੇਖਣ ਨੂੰ ਤਾਂ ਇਦਾਂ ਲੱਗਦਾ ਜਿਵੇਂ ਸਾਰਾ ਦਰਿਆ ਹੀ ਹੁੰਦਾ।
ਮਤਲਬ ਸਾਰੇ ਹਜ਼ਾਰਾਂ ਏਕੜ ਹੀ ਜ਼ਮੀਨ ਨੁਕਸਾਨ ਹੋ ਗਿਆ।
ਚੜ੍ਹਦੀ ਕਲਾ।
ਜਿੱਧਰ ਸੁੱਕਾ ਇਲਾਕਾ ਉਹ ਆਣ ਕੇ ਸੇਵਾ ਕਰਨ ਦੇ ਆ, ਸਰਕਾਰ ਨਹੀਂ ਕੀਤਾ।
ਤੂੜੀਆਂ ਰੁੜ ਗਈਆਂ, ਪੱਠੇ ਹੈ ਨਹੀਂ, ਬੁਰਾ ਹਾਲ ਆ, ਬੌਂਕੇ ਦਿਹਾੜੇ ਆ।
ਫਸਲ ਤਬਾਹ ਹੋ ਗਈ ਆ, ਕਈਆਂ ਦੇ ਕੋਠੇ ਕੱਚੇ ਢਹਿ ਗਏ ਨੇ।
ਅੱਛਾ ਜੀ।
ਤੇ ਬਾਕੀ 10-10 ਫੁੱਟ ਪਾਣੀ ਇੱਥੇ ਜਿੱਥੇ ਅਸੀਂ ਬੈਠੇ ਆ। 88 ਚ ਆਇਆ ਤੇ ਦੂਜੇ ਤੀਜੇ ਦਿਨ ਲਹਿ ਗਿਆ ਬਿਲਕੁਲ। ਇੰਨਾ ਹੜ੍ਹ 88 ਚ ਨਹੀਂ ਜਿੰਨਾ ਹੁਣ ਐਤਕਾਂ ਆਇਆ। ਇਹ ਤਾਂ ਪੂਰੀ ਕਿਆਮਤ ਹੀ ਹੋ ਗਈ ਅੱਗੇ।
ਸਰਕਾਰ ਵੱਲੋਂ ਕੋਈ ਸਹਾਇਤਾ ਮਿਲੀ ਤੁਹਾਨੂੰ?
ਕੋਈ ਸਹਾਇਤਾ ਸਰਕਾਰ ਵੱਲੋਂ ਨਹੀਂ ਮਿਲੀ, ਅੱਜ ਤੱਕ ਨਹੀਂ ਮਿਲੀ।
ਤੁਸੀਂ ਦੇਖ ਰਹੇ ਹੋ TV NRI ਤੇ ਮੈਂ ਹਾਂ ਪਰਮਜੀਤ ਸਿੰਘ ਪੰਮਾ। ਇਸ ਵੇਲੇ ਅਸੀਂ ਮੌਜੂਦ ਹਾਂ ਡੇਰਾ ਬਾਬਾ ਨਾਨਕ ਦੇ ਪਿੰਡ ਖੰਨਾ ਚਮਾਰਾ ਦੇ ਵਿੱਚ, ਜਿੱਥੇ ਕਿ ਪਾਣੀ ਦਾ ਫਲੋ ਪਹਿਲਾਂ ਦੇ ਨਾਲੋਂ ਘਟਿਆ ਹੈ ਤੇ ਹੌਲੀ ਹੌਲੀ ਜਿਹੜਾ ਪਾਣੀ ਆ ਕੁਝ ਸਮਾਂ ਪਾ ਕੇ ਘਟਦਾ ਜਾ ਰਿਹਾ ਹੈ। ਤੇ ਜੇਕਰ ਗੱਲ ਕਰੀਏ ਤੇ ਪਿਛਲੇ ਪਿੰਡ ਦੇ ਇਲਾਕਿਆਂ ਦੀ, ਤੇ ਪਿੰਡ ਦੇ ਇਲਾਕਾ ਨਿਵਾਸੀਆਂ ਨਾਲ ਵੀ ਗੱਲਬਾਤ ਕੀਤੀ ਤੇ ਪਾਣੀ ਦਾ ਫਲੋ ਲਗਾਤਾਰ ਘਟ ਰਿਹਾ ਤੇ ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਜੀ।
ਕੀ ਨਾਮ ਜੀ ਤੁਹਾਡਾ?
ਮਹਿੰਦਰ ਸਿੰਘ।
ਕਿੱਦਾਂ ਤੁਸੀਂ ਦੇਖਦੇ ਹੋ ਕਿ ਪਾਣੀ ਦਾ ਫਲੋ ਪਹਿਲਾਂ ਨਾਲੋਂ ਘਟਿਆ ਹੈ?
ਜੀ, ਅੱਗੇ ਨਾਲੋਂ 2-2, 1.5-1.5 ਫੁੱਟ ਘਟ ਗਿਆ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ ਜ਼ਮੀਨਾਂ ਦਾ? ਦੇਖਣ ਨੂੰ ਤਾਂ ਇਦਾਂ ਲੱਗਦਾ ਜਿਵੇਂ ਸਾਰਾ ਦਰਿਆ ਹੀ ਹੁੰਦਾ।
ਮਤਲਬ ਸਾਰੇ ਹਜ਼ਾਰਾਂ ਏਕੜ ਹੀ ਜ਼ਮੀਨ ਨੁਕਸਾਨ ਹੋ ਗਿਆ।
ਅੱਛਾ।
ਹਾਂਜੀ।
ਕਿੰਨੇ ਕਿੰਨੇ ਕੁ ਹਜ਼ਾਰ ਏਕੜ ਹੋਊਗਾ ਜੇ ਇਸ ਏਰੀਆ ਦੀ ਗੱਲ ਕਰੀਏ, ਡੇਰਾ ਬਾਬਾ ਨਾਨਕ ਦੀ?
ਘੱਟ ਤੋਂ ਘੱਟ 10-20 ਹਜ਼ਾਰ, 2-30 ਹਜ਼ਾਰ ਦੇ ਏੜ ਗੇੜ ਹੋ ਗਿਆ।
ਕਿਸੇ ਦਾ ਜਾਨੀ ਮਾਲੀ ਨੁਕਸਾਨ ਵੀ ਹੋਇਆ ਇਸ ਏਰੀਆ ਦੇ ਵਿੱਚ?
ਜਾਨੀ ਮਾਲੀ ਨੁਕਸਾਨ ਕਿਸੇ ਦਾ ਹੀ ਜਿਹੜਾ ਕੰਧ ਟੁੱਟ ਕੇ ਹੋਇਆ, ਉਦਾਂ ਕੋਈ ਨਹੀਂ।
ਸਰਕਾਰ ਵੱਲੋਂ ਕੋਈ ਸਹਾਇਤਾ ਮਿਲੀ ਤੁਹਾਨੂੰ?
ਕੋਈ ਸਹਾਇਤਾ ਸਰਕਾਰ ਵੱਲੋਂ ਨਹੀਂ ਮਿਲੀ, ਅੱਜ ਤੱਕ ਨਹੀਂ ਮਿਲੀ।
ਜਿੱਦਾਂ ਕਿ ਪਸ਼ੂਆਂ ਲਈ ਚਾਰਾ ਵਗੈਰਾ ਹੋ ਗਿਆ ਜਾਂ ਹੋਰ ਖਾਣ ਪੀਣ ਦਾ ਸਮਾਨ ਪਹੁੰਚਿਆ ਜਾਂ ਨਹੀਂ?
ਜ਼ਿਮੀਂਦਾਰ ਸੁੱਕੇ, ਜਿੱਧਰ ਸੁੱਕਾ ਇਲਾਕਾ ਉਹ ਆਣ ਕੇ ਸੇਵਾ ਕਰਨ ਦੇ ਆ, ਸਰਕਾਰ ਨਹੀਂ ਕੀਤਾ।
ਸਰਕਾਰ ਦਾ ਕੋਈ ਵੀ ਨੁਮਾਇੰਦਾ ਤੁਹਾਡੇ ਤੱਕ ਪਹੁੰਚਿਆ ਨਹੀਂ?
ਅੱਜ ਤੱਕ ਪਹੁੰਚਿਆ ਨਹੀਂ ਆ।
ਜਿਵੇਂ ਕਿ ਪਹਿਲਾਂ ਭਗਵੰਤ ਮਾਨ ਸਰਕਾਰ ਨੇ ਕਿਹਾ ਸੀ, ਭਗਵੰਤ ਮਾਨ ਨੇ ਖੁਦ ਕਿਹਾ ਸੀ ਵੀ ਬੱਕਰੀ ਮਰੀ ਦਾ ਵੀ ਦੇਵਾਂਗੇ, ਮੁਰਗੀ ਮਰੀ ਦਾ ਵੀ ਮੁਆਵਜ਼ਾ ਦੇਵਾਂਗੇ।
ਅੱਜ ਤੱਕ ਕੋਈ ਸਰਕਾਰ ਦਾ ਨੁਮਾਇੰਦਾ ਪੁੱਛਣ ਨਹੀਂ ਆਇਆ।
ਮਤਲਬ ਕੋਈ ਵੀ ਇੱਥੇ ਤੱਕ ਪਹੁੰਚਿਆ ਹੀ ਨਹੀਂ?
ਪਹੁੰਚਿਆ ਨਹੀਂ ਆ।
ਠੀਕ ਹੈ ਜੀ, ਹੋਰ ਵੀ ਅਸੀਂ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਾਂਗੇ। ਤੋ ਤੁਸੀਂ ਚਾਰੇ ਪਾਸੇ ਦੇਖ ਰਹੇ ਹੋ, ਪਾਣੀ ਪਾਣੀ ਆ ਹਰ ਪਾਸੇ। ਪਿੰਡ ਦੇ ਲੋਕ ਕਹਿ ਰਹੇ ਆ ਕਿ ਅੱਗੇ ਨਾਲੋਂ ਪਾਣੀ ਦਾ ਫਲੋ ਘਟਿਆ, ਪਾਣੀ ਵੀ ਘਟਿਆ ਹੋਇਆ ਹੈ। ਤੇ ਤੁਸੀਂ ਦੇਖੋ, ਲਗਾਤਾਰ ਪਾਣੀ ਹਜੇ ਵੀ ਬਹੁਤ ਤੇਜ਼ੀ ਦੇ ਨਾਲ ਆ ਰਿਹਾ। ਜੇ ਹੁਣ ਇਹ ਪਾਣੀ ਤੇਜ਼ ਹੈ ਤੇ ਇਸ ਤੋਂ ਪਹਿਲਾਂ ਕਿੰਨਾ ਹੋਵੇਗਾ ਪਾਣੀ? ਪਾਣੀ ਦਾ ਫਲੋ ਘਟਿਆ ਪਹਿਲਾਂ ਦੇ ਨਾਲੋਂ। ਤੇ ਹੋਰ ਵੀ ਬਜ਼ੁਰਗ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਸੀਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਸੁਣਾਓ?
ਬਾਬਾ ਜੀ, ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ।
ਬਾਬਾ ਜੀ, ਐਸੇ ਪਿੰਡ ਦੇ ਰਹਿਣ ਵਾਲੇ ਹੋ ਜੀ?
ਹਾਂਜੀ।
ਪਾਣੀ ਦਾ ਫਲੋ ਕਿੱਦਾਂ ਅੱਗੇ ਨਾਲੋਂ, ਪਹਿਲਾਂ ਨਾਲੋਂ ਘਟਿਆ ਜੀ?
ਥੋੜ੍ਹਾ ਜਿਹਾ ਘਟਿਆ।
ਅੱਛਾ ਜੀ।
ਇੰਨਾ ਨਹੀਂ, ਥੋੜ੍ਹਾ ਜਿਹਾ ਘਟਿਆ।
ਅੱਛਾ, ਥੋੜ੍ਹਾ ਘਟਿਆ। ਪਹਿਲਾਂ ਕਿੰਨਾ ਕੁ ਸੀਗਾ?
ਪਹਿਲੋਂ ਬੜਾ ਪਾਣੀ ਹੈ, ਰੇਲ ਦੇ ਉੱਤੇ 2-2 3-3 ਫੁੱਟ ਉੱਤੇ ਵਗਦਾ ਹੈ।
ਅੱਛਾ ਜੀ। ਕਿੰਨਾ ਕੁ ਨੁਕਸਾਨ ਹੋ ਗਿਆ ਹੋਊਗਾ ਇੱਥੇ?
ਜ਼ਿਆਦਾ।
ਕੋਈ ਸਰਕਾਰ ਵੱਲੋਂ ਹੋਈ ਸਹਾਇਤਾ?
ਨਾ ਨਾ, ਲੈ ਕੋਈ ਸਹਾਇਤਾ ਨਹੀਂ। ਤੂੜੀਆਂ ਰੁੜ ਗਈਆਂ, ਪੱਠੇ ਹੈ ਨਹੀਂ, ਬੁਰਾ ਹਾਲ ਆ, ਬੌਂਕੇ ਤੇ ਅੜੇ ਆ।
ਪਰ ਬਾਬਾ ਜੀ, ਤੁਸੀਂ ਦੱਸੋ ਕਿੱਦਾਂ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਜਾਂ?
ਨਹੀਂ, ਮਾਲੀ ਨੇ ਸਿਰਫ ਫਸਲ ਤਬਾਹ ਹੋ ਗਈ ਆ, ਕਈਆਂ ਦੇ ਕੋਠੇ ਕੱਚੇ ਢਹਿ ਗਏ ਨੇ।
ਅੱਛਾ ਜੀ।
ਤੇ ਬਾਕੀ 10-10 ਫੁੱਟ ਪਾਣੀ ਇੱਥੇ ਜਿੱਥੇ ਅਸੀਂ ਬੈਠੇ ਆ।
ਤੇ ਸੜਕ ਨਾਲੋਂ ਉੱਚਾ?
ਸੜਕ ਨਾਲੋਂ 2.5-2.5 ਫੁੱਟ ਪਾਣੀ ਉੱਚਾ, ਸੜਕ ਦੇ ਉੱਤੋਂ ਦੀ ਇੱਧਰ ਨੂੰ ਜਾਣ ਡਿਆ ਸੀ।
ਤੇ ਕਿੰਨਾ ਕੁ ਸਮਾਂ ਹੋਇਆ ਹੈ ਕਿ ਘਟਿਆ ਜਿਹੜਾ ਪਾਣੀ ਹੁਣ?
ਇਹ ਹੁਣ ਕੱਲ੍ਹ ਦਾ ਘਟਿਆ ਹੋਇਆ ਪਾਣੀ। ਅੱਜ ਵੀ ਰਾਤ ਦਾ ਵੀ ਚੱਲਦਾ ਰਿਹਾ ਤੇ ਉੱਤੇ ਚੱਲਦਾ ਸੀ ਰਾਤ ਵੀ, ਇਹ ਵੀ ਘਟਿਆ ਥੋੜ੍ਹਾ।
ਉਮੀਦ ਹੈ ਕਿ ਅੱਜ ਸ਼ਾਮ ਤੱਕ ਘਟ ਜਾਊਗਾ ਨਾ?
ਸ਼ਾਮ ਤੱਕ ਇਹ ਰੇਲ ਜਿਹੜੀ ਨੰਗੀ ਹੋ ਜਾਊਗੀ। ਬਾਕੀ
ਪਹਿਲਾਂ ਉੱਪਰ ਸੜਕ ਨਾਲੋਂ 2-2.5 ਫੁੱਟ ਉੱਚਾ ਚੱਲਦਾ।
ਉੱਚਾ ਚੱਲਦਾ, ਇਹਦਾ ਕੋਈ ਪਤਾ ਨਹੀਂ ਮਗਰੋਂ ਮੀਂਹ ਪੈ ਜਾਏ ਜਾਂ ਮਗਰੋਂ ਪਾਣੀ ਛੱਡ ਦੇਣ ਤੇ ਫਿਰ ਇਦਾਂ ਹੀ ਹੋ ਜਾਏ। ਇਹਦਾ ਕੋਈ
ਇਹ ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜਾ ਇਹ ਕੁਦਰਤੀ ਆਫਤ ਹੈ ਜਾਂ ਇਹ ਮੈਨ ਮੇਡ ਹੋ ਸਕਦੀ ਹੈ?
ਨਹੀਂ, ਇਹ ਜੀ ਇਹਦਾ ਪਾਣੀ ਛੱਡਿਆ ਗਿਆ ਇਹਨਾਂ ਦਾ ਪਿੱਛੋਂ। ਜਦੋਂ ਪਾਣੀ ਪੂਰਾ ਹੋ ਗਿਆ ਲੇਵਲ ਤੇ, ਤੇ ਲੇਵਲ ਤੋਂ ਤਾਂਹ ਗਿਆ ਪਾਣੀ, ਫਿਰ ਇਹਨਾਂ ਗੇਟ ਖੋਲ੍ਹਿਆ। ਜੇ 4 ਫੁੱਟ ਪਹਿਲਾਂ ਪਾਣੀ ਗੇਟ ਖੋਲ੍ਹ ਦਿੰਦੇ ਤੇ ਕੋਈ ਨੁਕਸਾਨ ਨਹੀਂ ਸਾਡਾ ਹੋਣਾ।
ਜਦ ਕਿ
ਇਹਨਾਂ ਦੀ ਸਾਰੀ ਸਰਕਾਰ, ਸੈਂਟਰ ਸਰਕਾਰ ਦੀ ਮਿਹਰਬਾਨੀ ਆ ਸਿਰਫ ਇਹਨਾਂ ਨੂੰ ਪੰਜਾਬ ਨੂੰ ਡੋਬਣ ਵਾਸਤੇ, ਹੋਰ ਕੋਈ ਗੱਲਬਾਤ ਨਹੀਂ।
ਕਹਿੰਦੇ ਪਹਿਲਾਂ ਕਿਸਾਨਾਂ ਨੂੰ ਕਹਿੰਦੇ ਸੀ ਲੈਂਡ ਪਾਲਿਸੀ ਦੇ ਲਈ ਮਨਾਉਂਦੇ ਸੀ, ਨਹੀਂ ਮੰਨੇ।
ਨਹੀਂ ਮੰਨੇ, ਕਿਉਂ ਮੰਨੇ ਕਿਉਂ? 60,000 ਏਕੜ ਜ਼ਮੀਨ ਚਲੇ ਗਈ ਤੇ ਕਿੱਥੇ ਰਹਿਣਗੇ? ਨਾ ਕਿਤੇ ਬਹਿਣ ਨੂੰ ਜਗ੍ਹਾ, ਨਾ ਸੌਣ ਨੂੰ ਜਗ੍ਹਾ। ਜੋ ਨਾ ਹੋ ਗਈ ਆ, ਇਹਨਾਂ ਆਖਿਆ ਉਦਾਂ ਦੀ ਆ, ਪਾਣੀ ਦੇ ਨਾਲ ਇਹਨਾਂ ਨੂੰ ਡੋਬ ਦਿਓ। ਇਹ ਨਾ ਇਹ ਕਰਤੂਤ ਖੇਡੀ ਆ, ਜਦੋਂ ਲੇਵਲ ਤੋਂ ਤਾਂਹ ਪਾਣੀ ਹੋ ਗਿਆ, ਫਿਰ ਇਹਨਾਂ ਗੇਟ ਖੋਲ੍ਹ ਦਿੱਤੇ ਆ ਤੇ ਤਾਂ ਫਿਰ ਪਾਣੀ ਥੱਲੇ ਚਲੇ ਗਿਆ, ਫਿਰ ਤਾਂ ਫਿਰ ਗੇਟ ਖੋਲ੍ਹੀ ਜਾਂਦੇ ਆ। ਮਾਰਨ ਵਾਸਤੇ ਸਾਨੂੰ ਡੇ, ਹੋਰ ਕੋਈ ਗੱਲ ਨਹੀਂ।
ਬਜ਼ੁਰਗੋ, ਕਹਿੰਦੇ ਕਿ ਪਹਿਲਾਂ ਵੀ 88 ਦੇ ਵਿੱਚ ਅੱਛਾ।
ਇੰਨਾ ਹੜ੍ਹ ਨਹੀਂ ਸੀ। 88 ਚ ਆਇਆ ਸੀ ਤੇ ਦੂਜੇ ਤੀਜੇ ਦਿਨ ਲਹਿ ਗਿਆ ਬਿਲਕੁਲ। ਇੰਨਾ ਹੜ੍ਹ 88 ਚ ਨਹੀਂ ਜਿੰਨਾ ਹੁਣ ਐਤਕਾਂ ਆਇਆ। ਇਹ ਤਾਂ ਪੂਰੀ ਕਿਆਮਤ ਹੀ ਹੋ ਗਈ ਹੈ ਕਿ।
ਕਹਿੰਦੇ 88 ਦੇ ਵਿੱਚ 11 ਲੱਖ ਕਿਊਸਕ ਪਾਣੀ ਸੀ ਤੇ ਹੁਣ 14 ਲੱਖ ਕਿਊਸਕ ਪਾਣੀ ਆ।
ਉਦੋਂ ਤੋਂ ਵੀ ਜ਼ਿਆਦਾ ਹੋਇਆ ਇਹ, ਇਹਨਾਂ ਨੂੰ ਕੋਈ ਮਿਹਨਤੀ ਹੋਈ ਨਹੀਂ ਇਹਨਾਂ ਦੀ ਤੇ। ਹੁਣ ਤੁਸੀਂ ਹਿਸਾਬ ਲਓ, ਇੱਥੇ 2.5-2.5 ਫੁੱਟ ਪਾਣੀ ਆ ਤੇ ਕਿੰਨਾ ਹੋਊ ਇਹਦੇ ਅੱਗੇ ਕਿੰਨਾ ਹੋਊਗਾ? ਅਜੇ ਵੀ ਆ 10-10 ਫੁੱਟ ਪਾਣੀ ਆ ਸਾਡੀ
ਅੱਜ ਇੱਥੇ 2.5 ਹੋਊ ਤੇ ਅੱਗੇ 5 ਫੁੱਟ ਤੋਂ ਵੱਧ ਹੀ ਹੋਊ ਤੇ ਫਿਰ।
88 ਦੇ ਵਿੱਚ ਘੱਟ ਸੀਗਾ ਹੁਣ ਨਾਲੋਂ।
ਹਾਂ, 88 ਬਹੁਤ ਘੱਟ ਸੀ ਤੇ ਹਾਂ ਇੰਨਾ।
ਸੋ ਤੁਸੀਂ ਦੇਖਿਆ ਕਿ ਬਜ਼ੁਰਗਾਂ ਨੇ ਕਿਹਾ ਕਿ ਜਿਹੜਾ ਇਹ ਪਾਣੀ ਦਾ ਸਤਰ ਆ ਪਹਿਲਾਂ ਨਾਲੋਂ ਘਟਿਆ। ਰਾਹਤ ਦੀ ਖਬਰ ਇਹ ਹੈ ਕਿ ਪਹਿਲਾਂ ਨਾਲੋਂ ਪਾਣੀ ਦਾ ਸਤਰ ਘਟਿਆ ਵਾ। ਤੇ ਹੋਰ ਵੀ ਅਸੀਂ ਪਿੰਡ ਦੇ ਵਿੱਚ ਅੱਗੇ ਜਾ ਕੇ ਗੱਲਬਾਤ ਕਰਾਂਗੇ, ਤਦ ਤੱਕ ਜੁੜੇ ਰਹੋ TV NRI ਦੇ ਨਾਲ।